ਆ ਦੇਖੋ ਮੇਰਾ ਕੁਲੜ ਪੀਜ਼ਾ ਨੇ ਦੀਵਾਲੀ ਲੋਰੀ ਨਿਊ ਇਅਰ ਸਭ ਕੁਝ ਗਿਆ ਅਸੀਂ ਕੁਝ ਵੀ ਸੈਲੀਬ੍ਰੇਟ ਨਹੀਂ ਕੀਤਾ ਕਰਨੋ ਜਲੇ ਮੇਰੇ ਕਰਜ਼ਾ ਲਾਤਾ ਕਰਜ਼ਾ ਲਾਤਾ ਕਰਜ਼ਾ ਲਾਤਾ ਵੀ ਉਹ ਕਰਨ ਤਵਨ ਕਿੱਥੇ ਗਿਆ ਜਿੰਦੇ ਕਰਕੇ ਕਰਨੋ ਜਲੇ ਵਰਗੇ ਅੱਗੇ ਆਏ ਨੇ ਮੁੰਡਾ ਵੀ ਮੈਨੂੰ ਇਦਾਂ ਦਾ ਮਿਲੇ ਕਿ ਪਾਲ ਤੂੰ ਆ ਬੰਦ ਕਰ ਸਾਰਾ ਕੁਝ ਵਿਆਹ ਕਰਵਾ ਮੇਰਾ ਰਹਿ ਮੈਂ ਸਭ ਕੁਝ ਕਰਨ ਨੂੰ ਤਿਆਰ ਆ ਠੀਕ ਹੈ ਸਮਝਿਆ ਤੂੰ ਤੂੰ ਇੰਸਟਾਗ੍ਰam ਬੰਦ ਕਰ ਦੇ ਮੈਂ ਕਿ ਜਿਹੜੀ ਜਿਹਦੇ ਤੋਂ ਮੈਨੂੰ ਪਛਾਣ ਮਿਲੀ ਆ ਉਹ ਕੰਮ ਨੂੰ ਕਿੱਦਾਂ ਛੱਡ ਦਵਾਂ ਮੈਂ ਮੈਂ ਹਰੇਕ ਬੰਦੇ ਦੇ ਮੂੰਹ ਚੋਂ ਭਾਵੇਂ ਗਾਹ ਨਿਕਲਦੀ ਆ ਪਹਿਲ ਚਾਹ ਸੁਕਰਤੀਆ ਨਾਮ ਤਾਂ ਹੈਗਾ ਨਾ ਮਾੜਾ ਭਾਵੇਂ ਚੰਗਾ ਪਰ ਨਾਮ ਤਾਂ ਹੈਗਾ ਰੁੱੱਚੀ ਆਤਮਾ ਤੂੰ ਪਿੱਛੇ ਕਿਉਂ ਨਹੀਂ ਹਟ ਰਹਾ ਓਏ ਅਮਰੀਕਾ ਪੇਜ ਵਾਲੂ ਬਾਪੀ ਫੋਨ ਪੇਜ ਕੋ ਜਾ ਕੇ ਫੋਲੋ ਕਰੋ 18+ ਡੀਲਸ ਇਨਕੇ ਅਕਾਊਂਟ 'ਚ ਪੜੀ ਹੈ ਤੇਰੇ ਪਾਪੇ ਦੇ ਨੌਕਰ ਲੱਗੇ ਇੱਧਰ ਜਾ ਕੇ ਫੋਲੋ ਕਰੋ ਉੱਧਰ ਜਾ ਕੇ ਫੋਲੋ ਕਰੋ ਨਹੀਂ ਅਹੀਂ ਨਹੀਂ ਕਿਤੇ ਫੋਲੋ ਕਰਨਾ ਸਿੱਧਾ ਸਾਨੂੰ ਲਿੰਕ ਹੀ ਸੈਂਡ ਕਰਦੇ ਸਾਰਿਆਂ ਨੂੰ ਪਿਆਰ ਭਰੀ ਸਾਸ਼ਰੀਆ ਕਾਲਜੀ ਸੁਆਗਤ ਜੀ ਤੁਹਾਡਾ ਆਪਣੇ ਹਰਮਨ ਪਿਆਰੇ ਪ੍ਰੋਗਰਾਮ ਕੁੱਤੇ ਖਾਣੀ ਦੇ ਵਿੱਚ ਅੱਜ ਹਰ ਇੱਕ ਬੰਦੇ ਦੀ 20 20 30 30 ਸਕਿੰਟ ਕੁੱਤੇ ਖਾਣੀ ਹੋਵੇਗੀ ਬਹੁਤ ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰੀਲ ਦਿਖਾਵਾਂ ਹਾਂਜੀ ਸਿਆਣੇ ਕਹਿੰਦੇ ਨੇ ਚੰਗੇ ਕੰਮ ਦੀ ਸ਼ੁਰੂਆਤ ਕਿਸੇ ਅੱਛੇ ਕੰਮ ਤੋਂ ਹੁੰਦੀ ਜੀ ਲੋ ਜੀ ਅੱਛਾ ਕੰਮ ਮੈਂ ਤੁਹਾਨੂੰ ਅੱਛਾ ਡਾਂਸ ਦਿਖਾਉਣ ਲੱਗਾ ਵੇਖੋ ਏ ਐ ਵੇਖੋ ਕੁੜੀ ਆਲਗੀ ਨੱਚਣ ਆ ਆ ਕਆ ਬੋਂਡੇ ਕਮਾਰੀ ਆਓ ਵਾਲ ਕਿਤੜਾ ਜਪ ਆਹ ਆਹ ਕਿਦਾ ਗਾਣ ਕਮਾਈ ਓ ਕੰਨ ਉਸ ਜੀਰ ਕੇ ਸਾਥ ਖਿਲਵਾ ਆਓ ਬੁਝਾ ਲੋ ਆਪਣੇ ਮਨ ਕੀ ਆਗ ਰੋਣ ਢਾਲੋ ਆਪਣੀ ਮਰਿਆਦਾ ਔਰ ਮੇਰੀ ਪਵਿੱਤਰਤਾ ਕੋ ਆਓ ਰਜਾਓ ਹਮ ਚਲ ਸੋਚ ਕੇ ਦੱਸਦਾ ਉਸਤਾ ਤੂੰ ਨੀ ਟੱਕ ਛੁੱਟੀ ਲਾਇਆ ਮੈਂ ਮਾੜੀ ਕੁਲੜ ਪੀ ਲੈਣ ਦੀ ਕੁੱਤੇ ਖਾਣੀ ਕਰ ਲਾ ਨੇ ਦੀਵਾਲੀ ਲੋਹੜੀ ਨਿਊ ਇਅਰ ਸਭ ਕੁਝ ਗਿਆ ਅਮਨੇ ਕੁਛ ਵੀ ਸੈਲੀਬ੍ਰੇਟ ਨਹੀਂ ਕੀਤਾ ਮੋਰਗੀ ਨਹੀਂ ਖਾਣੀ ਅੰਡਾ ਖਾ ਲੈਣਾ ਉਸ ਆਪਾ ਬਿਜੀ ਤੇਰਾ ਦਿਨ ਤੇ ਹਰ ਤੇ ਨਹੀਂ ਨਚਣਾ ਬਾਕੀ ਸਾਰਾ ਦਿਨ ਡੰਗਰਾ ਨੂੰ ਨਚੀ ਜਾਣਾ ਬਿਲੋਂ ਨਿਲੋਂ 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 ਹੱਥ ਮਾਰਦੇ ਤਾਲੀਆਂ ਰੱਦ ਬਾਲੀ ਲੋਰੀ ਨਿਊ ਇਅਰ ਸਭ ਕੁਝ ਗਿਆ ਅਮਨੇ ਕੁਛ ਵੀ ਸੈਲੀਬ੍ਰੇਟ ਨਹੀਂ ਕੀਤਾ ਮਨੋ ਤਾ ਤੁਹਾਡੀ ਕਰਤੂਤਾ ਵੇਖ ਕੇ ਲੱਗਦਾ ਤੋ ਹੀ ਮਹਾਤਮਾ ਗਾਂਧੀ ਦਾ ਵੀ ਜਨਮ ਦਿਨ ਨਹੀਂ ਛੱਡਿਆ ਹੋਣਾ ਉਹਦੇ ਜਨਮ ਦਿਨ ਦੇ ਵਿੱਚ ਝੁਮ ਕੇ ਸਾਡਾ ਚੱਲਦਾ ਆਈ ਫਦੋਨੀ ਸਾਡਾ ਚੱਲਦਾ ਆਈ ਫਦੋਨੀ ਉਸ ਟਾਈਮ ਦਾ ਜੋ ਮੈਂਟਲ ਸਟ्रेस ਥਾ ਨਾ ਉਹ ਅੱਜ ਮੇਰੀ ਬਾਡੀ ਕੋ ਇੰਪੈਕਟ ਕਰਦਾ ਹਾਂ ਕੀ ਹੋਇਆ ਲਿੰਡਾ ਮੋਟਾ ਹੁੰਦਾ ਕਿਦਾਂ ਇੰਪੈਕਟ ਪਿਆ ਖਾਂਦ ਤੋਂ ਬਾਅਦ ਕੀ ਟੱਟੀ ਪੀ ਲੀ ਜਾਂਦੀ ਹੈ ਕਿ ਹਰੀ ਆਂਦੀ ਹੈ ਕਿਦਾਂ ਨਾ ਪੈਗਟ ਪਿਆ ਭਾਬੀ ਥੋੜੀ ਬੋਡੀ ਥੋੜੇ ਜਿਹਾ ਖੁੱਲ ਕੇ ਦੱਸੋ ਠੰਡ ਲੱਗਦੀ ਹੈ ਗਰਮੀ ਲੱਗਦੀ ਹੈ ਠੰਡੀ ਠੰਡੀ ਪਹੰਸਸੰਬਰ ਦੇ ਮਹੀਨੇ ਪਹਾੜਾਂ 'ਚ ਫੈਸ਼ਨ ਸ਼ੋਅ ਕਰਨਾ ਠੰਡੀ ਲੱਗਣੀ ਆ ਜੱ ਮੋਟੇ ਕੱਪੜੇ ਪਾ ਗਿਆ ਫਿਰ ਕਹਿੰਦੀ ਮੇਰੀ ਬੋਡੀ ਤੇ ਇਮਪੈਕਟ ਪਿਆ ਬੋਡੀ ਤੇਰੀ ਤੇ ਨਹੀਂ ਤੇਰੇ ਪਿਛਵਾੜੇ ਤੇ ਇਮਪੈਕਟ ਪਿਆ ਜਿਹਾ ਹੈ ਇਹ ਵਜ਼ਨ ਬਦਨ ਵੀ ਜਲਣ ਲੱਗ ਪਿਆ ਹੁੰਦੀ ਤੁਹਾਡੀ ਖੁਰਕ ਮੱਠੀ ਭਾਬੀ ਜੀ ਪੇਜੀ ਮੇ ਡਾਕਟਰ ਨੂੰ ਰਿਪੋਰਟ ਹੈ ਲਿਖਿਆ ਸਾਰਾ ਕੁਝ ਜਲਦਾ ਹੈ ਬਦਨਾ ਠੰਡੀ ਵੀ ਲੱਗਦੀ ਹੈ ਆਣ ਵਾਲੀ ਥੋੜੇ ਜਿਹੇ ਤਕਰ ਪੋਣਾ ਹੁਣੀ ਪਤਾ ਲੱਗ ਜਿਹੜਾ ਤੁਹਾਡੇ ਅੰਦਰ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਟਿਕ ਕੇ ਬਾਹਰ ਨਹੀਂ ਦਿੰਦੀ ਆਏਗੀ ਰਿਪੋਰਟ ਪਲੇ ਕਰੋ ਵੀ ਕੀ ਕਹਤੇ ਡਾਕਟਰ ਸਾਹਿਬ ਆਜੀ ਡਾਕਟਰ ਸਾਹਿਬ ਐ ਕਿ ਕੀ ਪ੍ਰੋਬਲਮ ਭਾਬੀ ਚ ਅੱਗ ਬਹੁਤਾ ਹੈ ਜਿਹਨੂੰ ਆਪਾਂ ਮੇਜਰ ਫਾਇਰ ਕਾਲ ਕਹਿੰਦੇ ਆ ਉਹ ਅੱਗੇ ਇਹ ਅੱਗ ਤੇ ਹੁਣ ਕੋਈ ਐਕਸਪੀਰੀਅੰਸ ਵਾਲਾ ਬੰਦਾ ਹੀ ਬੁਝਾ ਸਕਦਾ ਹੈ ਬੁਝਾ ਲੋ ਆਪਣੇ ਮਨ ਕੀ ਅੱਗ ਮੈਨੂੰ ਗਿਆ ਮਾਪੀਦੀ ਅੱਛਾ ਬਾਸ ਫਿਰ 2 ਮਿੰਟ ਹੋਲਡ ਤੇ ਐਡੇ ਢੂਈ ਕਰਕੇ ਰੱਖੋ ਮਾਇਆ ਬਾਸ ਇਹ ਦੋ ਫੰਡਰ ਮੱਜਾਂ ਦੀ ਮੈਂ ਕੁੱਤੇ ਖਾਣੀ ਕਰਨੀ ਹੈ ਇੱਕ ਤੇ ਉਹ ਜਿਹੜੀ ਆਪਣੇ ਭਰਾ ਨਾਲ ਭੰਗੜਾ ਪਾਉਂਦੀ ਹੁੰਦੀ 40 ਸਾਲ ਦੀ ਉਹਦੀ ਉਮਰ ਹੋ ਗਈ ਹੈ ਅਜੇ ਵਿਆਹ ਨਹੀਂ ਹੋਇਆ ਸਿਰਫ ਇਹੀ ਕਰਤੂਤਾ ਕਰਕੇ ਨਾ ਇਹਨੂੰ ਕੱਪੜੇ ਪਾਉਂਦਾ ਪਤਾ ਮੈਂ ਇਹਦੇ ਕੱਪੜੇ ਤੇ ਕਮੈਂਟ ਨਹੀਂ ਕਰ ਰਿਹਾ ਕੱਪੜੇ ਜਿੰਦੇ ਦੀ ਮਰਜ਼ੀ ਪਾਓ ਵੈਸਟਰਨ ਪਾਓ ਬਿਕਨੀ ਛਿਕਣੀ ਪਰੇ ਦੇ ਡਰੈਸ ਸੈਂਸ ਦੀ ਮੈਂ ਗੱਲ ਕਰ ਰਿਹਾ ਉਤੋ ਦੀ ਉਮਰ ਦੀ ਤੇ ਗਾਣੇ ਦੇ ਚੁਆਇਸ ਵੇਖੋ ਕੋ ਪੰਜਾਬੀ ਗਾਣਾ ਕੋ ਹਿੰਦੀ ਚੁਆਇਸ ਕਰ ਲਾ ਕਿਉਂ ਐਵੇਂ ਟੱਡੀ ਮੱਡੀ ਹੋਣੀ ਵੇਖੋ ਲੈ ਆਪਣੇ ਆ ਵੀ ਨਾ ਗੋਰੀ ਬਣ ਰਹੀ ਏ ਮਾਡਰਨ ਕੋਈ ਆਕਲ ਹੈ ਇਸ ਗਾਣੇ ਚ ਥੀਰਾ ਥੀਰਾ ਇਹੀ ਥੀਰਾ ਮਦੇ ਟੂਈ ਜੇ ਦੇਣਾ ਉ ਤੂੰ ਆ ਫੰਡਰ ਵੇਖ ਲੈ ਦੂਸਰੀ ਆ ਜਿੱਥੇ ਜਾਵੇ ਆਪਣੇ ਮੰਮੇ ਦਾ ਹੰਦੀ ਰਹਿੰਦੀ ਏ ਆ ਪਿਛਵਾੜਾ ਗੂਹ ਨਾਲ ਭਰਿਆ ਪਿਛਵਾੜਾ ਇਹਦਾ ਗੂਹ ਨਾਲ ਉਹ ਦੇਖੋ ਕੋੜੀ ਦੀ ਪੈ ਇੱਧਰ ਹੈ ਇੱਧਰ ਹੈ ਤੇਰੀ ਭੈਣ ਇਹ ਗੰਦ ਪਾਇਆ ਇਹਨੇ ਗੰਦ ਪਾਇਆ ਇਹਦੇ ਵੱਲ ਹੋਣਾ ਕਿਹਦੇ ਨੇ ਮੈਂ ਨਾ ਫ੍ਰੀ ਟਾਈਮ ਕੱਢ ਕੇ ਨਾ ਇਹਦੀ ਬਾ ਧੁਈ ਮਾਰਨੀ ਦੀ ਇਹਦੇ ਉੱਤੇ ਚੜ ਲੈ ਜੀਬ ਗਾੜ ਮਾਰਨੀ ਦੀ ਕਮਲਪੁਰ ਦੀ ਆਹ ਦੇਖੋ ਮੇਰਾ ਕੁਲੜ ਪੀਜ਼ਾ ਆ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਾਡੇ ਦਿਮਾਗ ਚ ਤੇ ਹਜੇ ਤੱਕ ਉਹ ਪਹਿਲਾ ਸੜਿਆ ਹੋਇਆ ਪੀਜ਼ਾ ਨਹੀਂ ਨਿਕਲ ਰਿਹਾ ਤੇ ਤੂੰ ਹੋਰ ਇੱਕ ਪੀਜ਼ਾ ਲੈ ਕੇ ਆ ਗਈ ਹੈ ਪਰ ਕਰ ਆਪਣੀ ਗੰਦੀ ਜਿੱਟੋਈ ਹੁਣ ਵਧੀਆ ਜੀ ਅਗਲੀ ਢੂਈ ਵਾਲੇ ਸੋਰੀ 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 ਢੂਈ ਵਾਲ ਨਹੀਂ ਕੁੜੀ ਵਾਲਾ ਕੁੜੀ ਵਾਲਾ ਮੈਂ ਇੰਡਸਟਰੀ ਚ ਬਹੁਤ ੱਕੇ ਖਾਦੇ ਆ ਹਰ ਇੱਕ ਪ੍ਰੋਡਿਊਸਰ ਨੂੰ ਕਹਿਣਾ ਮੈਨੂੰ ਕੰਮ ਦਵਾ ਦਿਓ ਜੀ ਉਹਨਾਂ ਨੇ ਕਹਿਣਾ ਤੇਰਾ ਫਿਗਰ ਨਹੀਂ ਸਹੀ ਉਸ ਟਾਈਮ ਦੀ ਗੱਲ ਕਰ ਰਹੀ ਆ ਮੈਂ ਆ ਹੋਂ ਤੱਕ ਟ੍ਰੇਨਰ ਕੈਫ ਵਾਲਾ ਫਿਗਰ ਹੋ ਗਿਆ ਹੇ ਨੀਚੇ ਕਮੈਂਟਸ ਆਣੇ ਆ ਕਿ ਕਿਸੇ ਚੱਜ ਦੇ ਬੰਦੇ ਦੀ ਇੰਟਰਵਿਊ ਕਰ ਲੈਂਦੇ ਰੀਲਾਂ ਵਾਲਿਆਂ ਦੀ ਕਰ ਰਹੇ ਹੋ ਤੁਸੀਂ ਪਰ ਤੁਸੀਂ ਰੀਲਾਂ ਵਾਲੇ ਤਾਂ ਹੈ ਨਹੀਂ ਕਿ ਲੱਗਦੇ ਲੱਗਦੇ ਉਹ ਹੈ ਹੀ ਨਹੀਂ ਰੀਲਾਂ ਵਾਲੇ ਇਹ ਤੇ ਤੈਨੂੰ ਪਤਾ जिला परिषद ਦੇ ਮਹਿਲਾ ਮੰਡਲ ਦੇ ਪ੍ਰਧਾਨ ਨੇ ਮੈਂ ਘਰ ਬੈਠ ਕੇ ਕਰਦੀ ਮੈਂ ਛੋਲਾ ਸ਼ੋਅ ਕਰਕੇ ਬਾਹਰ ਥੋੜੀ ਪੈਸੇ ਕਮਾਉਂਦੀ ਆ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਦਫਤਰੀ ਕੰਮ ਕਰਦੇ ਨੇ ਵੈਸੇ ਕਦੇ-ਕਦੀ ਆਪਣੇ ਦਫ਼ਤਰ ਤੋਂ ਬਾਹਰ ਜਾ ਕੇ ਲੋਕਾਂ ਦੀਆਂ ਪ੍ਰੋਬਲਮਾਂ ਸੁਣਦੇ ਨੇ ਕਿ ਤੁਹਾਡੇ ਪਿੰਡ 'ਚ ਪਾਣੀ ਸਹੀ ਪਹੁੰਚ ਰਿਹਾ ਹੈ ਮਹਿਲਾ ਗੁਸਲਖਾਨੇ ਹੈ ਨੇ ਇਹ ਵੇਖੋ ਵੀਡੀਓ ਪਾਈ ਉਹਨਾਂ ਨੇ ਆਹ ਵੇਖੋ ਕੈਸੀਆਂ ਲੋਕਾਂ ਦੀਆਂ ਪ੍ਰੋਬਲਮਾਂ ਸੁਣੀਆਂ ਜਾ ਰਹੀਆਂ ਨੇ ਵਾਹ ਸਕੂਲਾਂ 'ਚ ਬੱਚਿਆਂ ਨੂੰ ਵਰਦੀਆਂ ਵੱਡੀਆਂ ਜਾ ਰਹੀਆਂ ਕਿਤਾਬਾਂ ਵੰਡ ਰੇ ਨੇ ਕੋਈ ਨਾ ਛੋਲੇ ਛੋਨੀ ਹੋਰੇ ਨਾ ਹੁਣੀ ਬਣਾਇਆ ਅਕਾਊਂਟ ਮੇਰੇ 120000 ਫਾਲੋਅਰ ਇਹਦੇ ਤੇ ਹੋ ਗਏ ਮੈਨੂੰ ਨਹੀਂ ਚਾਹੀਦੇ ਆ ਸਾਡੇ ਸਾਰੇ ਦੇ ਫੋਨਾਂ ਵਿੱਚ ਨਾ ਇਦਾਂ ਐਪ ਆਂਦੀ ਐ ਇਹਨਾਂ ਨੂੰ ਦਬਕੇ ਥੋੜਾ ਜਿਹਾ ਰੱਖੋ ਨਾ ਤੇ ਉੱਤੇ ਆਪਸ਼ਨ ਆ ਜਾਂਦਾ ਰਿਮੂਵ ਐਪ ਤੇ ਐਪ ਹੀ ਡਿਲੀਟ ਕਰ ਐਪ ਹੀ ਡਿਲੀਟ ਕਰ ਦੋ ਹਾਂ ਆ ਕੀ ਓਵਰਐਕਟ ਕੀ ਜੀ ਕਰੀ ਜਾਂਦੇ ਮੈਨੂੰ ਨਹੀਂ ਚਾਹੀਦੇ ਦਾਨ ਕਰਦਾ ਮਨੁੱਖਤਾ ਦੀ ਸੇਵਾ ਵਾਲਿਆ ਕੋਈ ਜਾ ਕੇ ਆ ਲਓ ਮੇਰਾ ਪਾਸਵਰਡ ਤੇ ਈਮੇਲ ਕਈਆਂ ਨੂੰ ਤਾਂ ਮਤਲਬ ਇਦਾਂ ਹੁੰਦਾ ਕਿ ਤੂੰ ਇੰਸਟਾਗ੍ਰam ਬੰਦ ਕਰ ਦੇ ਮੈਂ ਕਿ ਜਿਹੜੀ ਜਿਹਦੇ ਤੋਂ ਮੈਨੂੰ ਪਹਿਚਾਨ ਮਿਲੀ ਆ ਉਹ ਕੰਮ ਨੂੰ ਕਿਦਾਂ ਛੱਡ ਦਵਾਂ ਮੈਂ ਆ ਕਿਉਂ ਛੱਡਦੇ ਵੀ ਉਹ ਕੰਮ ਬੱਚੀ ਦੀ ਗੱਲ 'ਚ ਦਮ ਤੇ ਆ ਨਹੀਂ ਛੱਡਣਾ ਉਹਨੇ ਕੰਮ ਭਾਵੇਂ ਉਹਨੂੰ ਫੋਲੋਅਰ ਨਹੀਂ ਚਾਹੀਦੇ ਪਰ ਉਹਨੇ ਇੰਸਟਾਗ੍ਰam ਡਿਲੀਟ ਨਹੀਂ ਕਰਨਾ ਮੈਂ ਤੇ ਇਹ ਵੀ ਕਹਿੰਦੀ ਕੋਈ ਮੁੰਡਾ ਵੀ ਮੈਨੂੰ ਇਦਾਂ ਦਾ ਮਿਲੇ ਕਿ ਫਿਰ ਤੂੰ ਆ ਬੰਦ ਕਰ ਸਾਰਾ ਕੁਝ ਵਿਆਹ ਕਰਵਾ ਮੇਰਾ ਮੈਂ ਸਭ ਕੁਝ ਕਰਨ ਨੂੰ ਤਿਆਰ ਆ ਸਾਲਾ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ ਫਾਇਲ ਜੀ ਤੁਹਾਡਾ ਕੋਈ ਸਟੈਂਡ ਨਹੀਂ ਹਮਾਲੇ ਮੈਂ ਤੇਰੇ ਬਾਪ ਕੋ ਮੈਂ ਸਿਖਾ ਚ ਪੀਐਲਜੀ ਨੇ ਤੇ ਸਾਨੂੰ ਕਰ ਦਿੱਤਾ ਇਗਨੋਰ ਚਲੋ ਫਿਰ ਕਿਸੇ ਹੋਰ ਦੀ ਬੌਂਡ ਚੇਕ ਕਰੀਏ ਬੋਰ ਕਰਨ ਔਜਲਾ ਦਾ ਦੇਖੋ ਵੱਡਾ ਦਿਲ ਪੈਰਾਕਰਾਟਿਕ ਖਿਡਾਰੀ ਦਾ ਉਤਾਰਿਆ 9 ਲੱਖ ਦਾ ਕਰਜ਼ਾ ਕਰਨ ਔਜਲੇ ਭਾਜੀ ਨੇ ਇਧਰ ਗੱਲ ਛੋੜ ਮੇਰੀ ਧਿਆਨ ਨਾਲ ਤੁਸੀਂ ਵੀ ਕਰਨ ਔਜਲੇ ਭਾਜੀ ਨੇ 9 ਲੱਖ ਰੁਪਏ ਦੀ ਮਦਦ ਕੀਤੀ ਇੱਕ ਖਿਡਾਰੀ ਦੀ ਉਹਨਾਂ ਨੇ ਕਿਤੇ ਪੋਸਟ ਪਾ ਕੇ ਕੋਈ ਵੀਡੀਓ ਪਾ ਕੇ ਕਿਹਾ ਆ ਮੈਂ ਖਿਡਾਰੀ ਦੀ ਮਦਦ ਕੀਤੀ ਹੁਣ ਮੇਰੀਆਂ ਸਿਫਤਾ ਕਰੋ ਖਬਰਾਂ ਚਲਾਓ ਅਗਲੇ ਨੇ 9 ਲੱਖ ਰੁਪਏ ਦਿੱਤਾ ਅੱਲਾ ਲਾ ਖੈਰ ਸਲਾ ਕੋਈ ਉਹਨੇ ਵਟਿਆਈ ਨਹੀਂ ਆਪਣੀ ਕੀਤੀ 9 ਲੱਖ ਰੁਪਇਆ ਇੱਕ ਬੰਦੇ ਨੇ ਦਿੱਤਾ ਲੱਖ ਰੁਪਇਆ ਉਹ ਸਾਲਾ ਕਹਿੰਦਾ ਮੇਰੀਆਂ ਭੇਟਾਂ ਗਾਓ ਮੇਰੇ ਗੁਣ ਗਾਓ ਮੇਰਾ ਲੈਂਡਾ ਫਲਾਓ ਮੈਨੂੰ ਕਹੋ ਵਾਹ ਤੁਹੀ ਬਾਚ ਹੈ ਸਾਡਾ ਤੂੰ ਹੀ ਸਾਨੂੰ ਮਰਨੋਂ ਬਚਾ ਸਕਦਾ ਹੈ ਗਰੀਬੀ ਤੂੰ ਹੀ ਸਾਡੀ ਤਾਰੀ ਇਹ ਦੇਖੋ ਨੂੰ ਮਾੜਾ ਨਹੀਂ ਕਹਿੰਦਾ ਬਟ ਗੱਲ ਆ ਵੀ ਕਈ ਵਾਰੀ ਇਨਸਾਨ ਭੁੱਲ ਜਾਂਦਾ ਮੈਂ ਉਹਨੂੰ ਕਹਿੰਦਾ ਵੀਰੇ ਭੁੱਲੀ ਨਾ ਜਦੋਂ ਤੇਰਾ ਜਦੋਂ ਤੈਨੂੰ ਲੋਕੀ ਹਾਈਲਾਈਟਡ ਹੋਏਗਾ ਤੇ ਇੱਕ ਵਾਰੀ ਮੇਰਾ ਨਾਮ ਜ਼ਰੂਰ ਲੈ ਲੈ ਵਜਾ ਨਾ ਲੈਣ ਦੀ ਸਾਲਿਆ ਬੰਦਾ ਮਦਦ ਇਸ ਕਰਕੇ ਕਰਦਾ ਵੀ ਬਾਅਦ ਚ ਮੇਰੀ ਬੰਦਾ ਸੋਭਾ ਕਰੇ ਮੇਰੇ ਮੇਰੀ ਹੁਣ ਪਿੱਛੇ ਗਾਂਡ ਝਟਦਾ ਰਹੇ ਹਾਏ ਭਾਈ ਨੇ ਮੇਰੀ ਮਦਦ ਕੀਤੀ ਆਹ ਭਾਈ ਨੇ ਜਿਹਨੇ ਮੇਰੀ ਮਦਦ ਕੀਤੀ ਇਹਨੇ ਲੱਖ ਰੁਪਏ ਅੱਜ ਭਾਈ ਬੀਲੋ ਭੈਣ ਚੁੱਧਾ ਜੇ ਦੇ ਹੀ ਦਿੱਤਾ ਲੱਖ ਰੁਪਏ ਓ ਤਰ ਨਵੀਰੇ ਇਹਦੇ ਮੂੰਹ ਤੇ ਮਾਰ ਸਾਲੇ ਲੱਖ ਰੁਪਇਆ ਭੈਣ ਚੁੱਧ ਦੇ ਕੇ ਸਾਲਾ ਚਾਰ ਛਲੜਾ ਪੂਰੇ ਪਿੰਡ ਨੂੰ ਸੁਣਾਦਾ ਫਿਰਦਾ ਹੈ ਹਰਾਮ ਦਾ ਸਾਲਿਆ ਸਿਆਣੇ ਤੇ ਕਹਿੰਦੇ ਨੇ ਵੀ ਸੇਵਾ ਆਥ ਨਾਲ ਕਰੋ ਤੇ ਆਸ ਨੂੰ ਪਤਾ ਵੀ ਨਾ ਲੱਗੇ ਤੇ ਇਹ ਪੂਰੇ ਪਿੰਡ 'ਚ ਟੰਡੋ ਰ ਆਪਣਾ ਮੈਂ ਸੇਵਾ ਮੈਂ ਸੇਵਾ ਕੀਤੀ ਮੈਂ ਮਾਂ ਕੀਤੀ ਮੇਰਾ ਨਾਮ ਲੈ ਦੀ ਕੀ ਗੱਲ ਉਹ ਤੋਂ ਬਗੈ ਟਟੀਆਂ ਦੀ ਸਾਲੇ ਖੁੱਲ ਕੇ ਭੈਣ ਚੁੱਧ ਕੱਢੇ ਲਾਲਚੀ ਲੋਕ ਨੇ ਵੇ ਹਰਾਮ ਦਾ ਕੰਜਰ ਉਹ ਵੀ ਲੋਕਾਂ ਦਾ ਪਹਿਲਾ ਠੱਗਿਆ ਨਾ ਹਰਾਮ ਦੇ ਨੇ ਇਨੇ ਕੋਈ ਆਪਣੇ ਧਿਆੜੀਆਂ ਕਰਕੇ ਮਤ ਨਹੀਂ ਕੀਤੀ ਇਹਨੇ ਲੋਕਾਂ ਦੀ ਬੁੰਡ ਮਾਰੀ ਆਸਟ੍ਰੇਲੀਆ ਤੋਂ ਮੈਂ ਬੜੇ ਚਿਰ ਪਹਿਲਾਂ ਇਸ ਪੋਡਕਾਸਟ 'ਚ ਕਿਹਾ ਸੀ ਕਿ ਬੰਦਾ ਆਸਟ੍ਰੇਲੀਆ 'ਚ ਸਟੂਡੈਂਟਾਂ ਦੀ ਬੁੰਡ ਮਾਰ ਕੇ ਹੁਣ ਦੁਬਈ ਭਜੇਗਾ ਦੁਬਈ ਤੇ ਨਹੀਂ ਆਇਆ ਇੰਡੀਆ ਆ ਗਿਆ ਸਿਕਿਉਰਟੀ ਲਈ ਓ ਤੂੰ ਸਾਲਾ ਪੈਸੇ ਦੇ ਕੇ ਆਹ ਦਿੱਲੀ ਪੋਸਟ ਨੂੰ ਆਪਣੀ ਇੰਟਰਵਿਊ ਕਰਾ ਰਿਆ ਕਰਨੋ ਜਿਲ੍ਹੇ ਨੇ ਮੇਰੇ ਕਰਜ਼ਾ ਲਾਤਾ ਕਰਜ਼ਾ ਲਾਤਾ ਕਰਜ਼ਾ ਲਾਤਾ ਵੀ ਉਹ ਕਰਨਤਵਣ ਕਿੱਥੇ ਗਿਆ ਜਿੰਦੇ ਕਰਕੇ ਆ ਕਰਨੋ ਜਿਲ੍ਹੇ ਵਰਗੇ ਅੱਗੇ ਆਏ ਨੇ ਤੇ ਤੂੰ ਹੈਲਪ ਇਸ ਵਾਸਤੇ ਕਿਤੇ ਹੀ ਵੀ ਬੰਦਾ ਹੁਣ ਰਾਸ਼ਨ ਕਾਰਡ ਤੇ ਤੇਰਾ ਨਾਂ ਚੜਾ ਲੇ ਸਾਲਿਆ ਲੱਖ ਰੁਪਇਆ ਕੜਾ ਕਰੋ ਰਾਮਦੇ ਨੂੰ ਗੱਡੀ ਲੈ ਲਈ ਤੁਸੀਂ ਫੋਰਚੂਨਰ ਕਢਾ ਲਈ ਘਰ ਪਾ ਲਿਆ ਕਿਵੇਂ ਸਕਸੈਸ ਹਾਸਲ ਕੀਤੀ ਲੋਕਾਂ ਦੀ ਬੁੰਡ ਮਾਰ ਮਾਰ ਹੋ ਰਹੀ ਐ ਸਾਲਾ ਕੜਾ ਨਹਿਰਾ ਪੱਕੀਆਂ ਕਰਨ ਦੇ ਠੇਕੇ ਠੇਕੇ ਲੈਂਦਾ ਕੀ ਟਿੱਕੀ ਤੇਰੇ ਵਰਗੇ ਯੂਟਿਊਬਰ ਨਾ ਮੇਰਾ ਬਾਲ ਨਹੀਂ ਪੜ ਸਕਦਾ 4 ਸਾਲ ਤੋਂ ਮਾਰ ਕੇ ਟਿਕਿਆ ਆਸਟ੍ਰੇਲੀਆ ਰਹਿਣਾ ਤੇਰੇ ਵਾਂਗੂ ਟੁੱਟੀ ਜੀ ਕੰਟਰੀ ਨਹੀਂ ਲੈਂਦਾ ਮੈਂ ਲੋਕਾਂ ਦੇ ਝੂਠਾ ਨਹੀਂ ਸਾਫ਼ ਕਰਦਾ ਤੂੰ ਲੋਕਾਂ ਦੇ ਬੈਂਕ ਬੈਲੈਂਸ ਸਾਫ਼ ਕਰਦਾ ਮੈਂ ਤਾਂ ਫਿਰ ਵੀ ਝੂਠਾ ਸਾਫ਼ ਕਰਦਾ ਮਾਂ ਤੇਰੇ ਵਰਗਾ ਦੁੱਕੀ ਦਾ ਬੰਦਾ ਉੱਠ ਕੇ ਸਾਲਾ ਜਿੰਦੀ 30 ਯੂਰੋ ਤਨਖਾਹ ਨਹੀਂ ਸਾਲਾ ਉਹਨੂੰ ਉਹਦੇ ਦੀ ਉਂਗਲ ਕਰਦਾ 30 30 ਹ 30000 ਦਿਹਾੜੀ ਦਾ ਕੀ ਗੱਲ ਹੈ ਬੇਬੇ ਵੇਚੀ ਆਪਣੀ ਟੋਲਡਾ ਵੀ ਸਾਫ਼ ਕੀਤੀ ਆਨੇ ਅੱਛਾ 3500 ਡਰ ਲੈ ਕੇ ਗਿਆ ਸੀ ਨਾ ਆਸਟ੍ਰੇਲੀਆ ਤੇ ਮੰਮੀ ਜੜੇ ਮੇਰੇ ਅਮਰੀਕਾ ਦਿਹਾੜੀਆਂ ਕਰਦੇ ਹੁੰਦੇ ਸੀਗੇ ਬੜੀ ਦਰਦ ਭਰੀ ਕਹਾਣੀ ਯਾਰ ਤੇਰੀ ਤੇ ਫਿਲਮ ਬਣਨੀ ਚਾਹੀਦੀ ਇਹਦੇ ਉੱਤੇ 200 ڈالر ਸਾਲਿਆ ਥੋੜਾ ਹੁੰਦਾ 3500 3500 ਮਤਲਬ 2 ਲੱਖ ਰੁਪਿਆ ਇੰਡੀਆ ਦਾ ਜੇਬ ਚ ਸੀ ਮਾਪੇ ਅਮਰੀਕਾ ਫਿਰ ਸਾਲਾ ੱੱੱਕੇ ਨਾਲ ਗਰੀਬ ਬਣਨ ਆਪਣੀ ਸਟੋਰੀ ਦੱਸਣਾ ਰਿਹਾ ਤਾਂ ਜੋ ਮਿਡਲ ਕਲਾਸ ਦੇ ਮੁੰਡਿਆਂ ਨੂੰ ਨਾ ਕੁੜੀਆਂ ਨੂੰ ਟਾਰਗੇਟ ਕਰ ਸਕੇ ਉਹ ਸੋਚਣ ਜੇ ਇਹ ਗਰੀਬ ਮੁੰਡਾ ਮਿਡਲ ਕਲਾਸ ਦਾ ਗਰੀਬੀ ਚ ਉੱਠ ਕੇ ਇਸ ਤਰ੍ਹਾਂ ਪਹੁੰਚ ਸਕਦੇ ਅਸੀਂ ਕਿਉਂ ਨਹੀਂ ਉਹ ਕੋਈ ਗਰੀਬ ਕਰੋ ਬੜੀ ਸੜ ਧੱਕੇ ਨਾਲ ਬੜੀ ਸਟੋਰੀ ਇਮੋਸ਼ਨਲ ਜੀ ਬਣਾਈ ਏ ਮੈਂ ਗਰੀਬ ਹੂੰ ਮੇਰੇ ਮੰਮੀ ਪਾਪਾ ਮੈਨੂੰ ਗਰੀਬ ਜਨਮ ਦੀਏ ਇਹ ਤੇਸੀ ਨਕਲੀ ਗਰੀਬ ਹੁਣ ਨਕਲੀ ਕਿਸਾਨ ਵਾਲੀ ਏ ਮੇਰੀ ਫੈਮਲੀ ਵੀ ਕਿਸਾਨ ਹੈ ਮੈਂ ਖੁਦ ਕਿਸਾਨ ਹੂੰ ਤੂੰ ਕਿਸਾਨ ਨਹੀਂ ਮੇਰਾ ਨੁਕਸਾਨ ਏ ਉਹ ਮੋਤੀ ਵਿਚਾਰੇ ਦੀ ਇਸ ਉਮਰ ਚ ਇਹਨੇ ਬੇਇੱਜ਼ਤੀ ਕਰਾ ਦਿੱਤੀ ਔਰ ਮੈਂ ਅੱਜ ਸਿਰ ਝੁਕਾ ਕਰਕੇ ਮਾਫੀ ਮੰਗਤਾ ਹੂੰ ਉਸਤਾਦ ਜੀ ਤੁਸੀਂ ਕਿਉਂ ਮਾਫੀ ਮੰਗਦੇ ਪੇ ਮਾਫੀ ਤੇ ਮੰਗਣੀ ਚੀ ਦੀ ਕੰਗਣਾ ਨੂੰ

ਇਹ ਗਲਤ ਹੈ ਬਹੁਤ ਗਲਤ ਹੈ ਤੂੰ ਤੇ ਬਹੁਤ ਇੱਜ਼ਤ ਨਹੀਂ ਆਪਣੇ ਤੂੰ ਵੱਡਿਆਂ ਨੂੰ ਉਂਗਲੀ ਤੇ ਰਮਾਲ ਕਮਾਂਦਾ ਦਿਲ ਬਰਜਾਨੀ ਆ ਤੂੰ ਤੇ ਬਹੁਤ ਇੱਜ਼ਤ ਨਹੀਂ ਆਪਣੇ ਤੂੰ ਵੱਡਿਆਂ ਨੂੰ ਇਹਨੂੰ ਹੀ ਕਹਿੰਦੇ ਨੇ ਕਰਮਾ ਜੀ ਕੋ ਜੀ ਕਹਾਓ ਜਿੰਨੇ ਚਿਰ ਤੇਰੀਆ ਲੁੱਤਰੋ ਬੱਤੀ ਦੰਦਾ ਤੂੰ ਅੰਦਰ ਨਹੀਂ ਨਾ ਰਹਿੰਦੀ ਉਹਨੇ ਚਿਰ ਤੂੰ ਲੋਕਾਂ ਕੋਲ ਛਿੱਤਰ ਕੰਤੇ ਰੇਣਾ ਕੰਤੇ ਰੇਣਾ ਕੰਤੇ ਰੇਣਾ 36 ਸਾਲਾਂ ਦੀ ਹੋ ਗਈ ਪਰ ਅਕਲ ਤੇਲੇ ਦੀ ਨਹੀਂ ਆਈ ਓਏ ਹੁਣ ਤੇ ਤੇਰੀਆਂ ਕੱਚਾਂ ਦੇ ਵਾਲ ਵੀ ਚਟੇ ਹੋਣ ਲੱਗ ਪਏ ਨੇ ਸੋਣੀ ਅਕਲ ਕਰ ਲਾ ਕੁਲਵਿੰਦਰ ਦੀਦੀ ਆ ਚਤੜ ਖੋਲੇ ਹੋਏ ਦੇ ਭੈ ਜੱਕਾ ਕਹਣਾ ਕਿਨੇ ਤੇ ਬਣ ਤਾ ਦੀ ਪਾਣੀ ਨਹੀਂ ਦੋਦੀ ਖੋਲੇ ਕੁਲਵਿੰਦਰ ਦੀਦੀ ਖੋਲੇ ਖੋਲੇ ਰੋਕ ਇਧਰ ਆ ਪਾਣੀ ਲੈ ਜਾ ਭੈ ਜਾਕੇ ਤੂੰ ਪਾਣੀ ਦਾ ਬਣ ਤੋਵੇਂ ਕਿਤਨਾ ਜਬ ਮਨ ਚੰਗਾ ਤੋ ਬਗਲ ਮੇ ਗੰਗਾ ਅਛਾ ਇਹਦਾ ਮਤਲਬ ਮਾਨੇ ਚੰਗਾ ਹਣਾ ਚੀਦਾ ਗਾਣ ਚ ਭਾਵੇਂ ਚਪਾ ਚਪਾ ਗੂੰ ਫਸਿਆ ਰਵੇ ਚਲੋ ਗੱਲ ਛੱਡੀਏ ਆਪਾਂ ਇਹ ਗੱਲ ਨੂੰ ਭਾਵੇਂ ਜਿੰਨੇ ਚਿਰ ਮੈਂ ਮਰਜੀ ਲਮਕਾਂਦਾ ਰਵਾਂ ਨਹੀਂ ਗੱਲਾਂ ਕਖਣੀ ਸਾਰਿਆਂ ਨੂੰ ਪਤਾ ਹੈ ਕਿ ਕੰਗੜਾ ਦੀ ਫਿਰ ਆਉਣ ਵਾਲੀ ਐਮਰਜੈਂਸੀ ਇਸ ਕਰਕੇ ਇਹਨੇ ਚਵਲ ਮਾਰੀ ਇੱਕ ਇੰਟਰਵਿਊ ਦੇ ਦੌਰਾਨ ਕਿਹਾ ਕਿਸਾਨਨੀ ਜਿਹੜਾ ਧਰਨਾ ਲੱਗਾ ਸੀ ਨਾ 2020 ਚ ਉਹਦੇ ਚ ਬੜੀਆਂ ਕੁੜੀਆਂ ਨੇ ਗਲਤ ਕੰਮ ਕੀਤੇ ਕਿਸਾਨਾਂ ਨੇ ਤੇ ਬੜੇ ਉਹ ਕੀਤੇ ਹਾਲਾਕੇ ਤਾਂ ਦੀ ਕੋਈ ਵੀ ਗੱਲ ਨਹੀਂ ਬਾਰਾ ਇਹ ਮੈਨੂੰ ਸਾਨੂੰ ਪਤਾ ਯਾਰ ਇਹ ਕਾਤੋਂ ਇਦਾਂ ਦੇ ਕੰਮ ਕਰਦੇ ਜਦੋਂ ਵੀ ਇਹਨਾਂ ਦੀ ਕੋਈ ਫਿਲਮ ਆਣੀ ਹੁੰਦੀ ਨਾ ਇਹ ਆਪ ਮੰਨੀ ਐ ਇਹ ਕੋਈ ਮੈਂ ਗੱਲ ਬੁੱਝ ਨਹੀਂ ਰਿਹਾ ਜਬਾ ਨਹੀਂ ਰਿਹਾ ਇਹ ਇਹਨੇ ਆਪ ਕਿਹਾ ਇੱਕ ਇਹਦੀ ਲਲਨ ਟੌਪ ਤੇ ਇੰਟਰਵਿਊ ਹੀ ਪੂਰੀ ਸੁਣਿਓ ਇਹ ਇਹਨੇ ਆਪ ਕਿਹਾ ਕਹਿੰਦੀ ਵੀ ਜਦੋਂ ਵੀ ਕੋਈ ਫਿਲਮ ਆਣੀ ਹੁੰਦੀ ਨਾ ਇਦਾਂ ਦੀ ਅਸੀਂ ਚਾਵਲ ਮਾਰੀ ਦੀ ਮਾਰੀ ਦੀ ਤਾਂ ਜੋ ਸਾਡੀ ਫਿਲਮ ਹਰ ਘਰ ਤੱਕ ਪਹੁੰਚ ਜਾਵੇ ਚੰਗੇ ਤਰੀਕੇ ਨਾਲ ਆਪਾਂ ਮਾੜੇ ਤਰੀਕਿਆਂ ਨਾਲ ਪਹੁੰਚੇ ਉਹ ਸਾਡਾ ਨਹੀਂ ਪਤਾ ਪਰ ਸਾਡੀ ਫਿਲਮ ਹਰ ਇੱਕ ਦੀ ਜ਼ੁਬਾਨ ਤੇ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੀਆਂ ਕਹਾਣੀਆਂ ਫਲੋਟ ਕਰਵਾਈ ਜਾਂਦੀਆਂ ਹਨ ਫਿਲਮ ਦੀ ਰਿਲੀਜ਼ ਤੋਂ ਪਹਿਲੇ ਕਈ ਤਰ੍ਹਾਂ ਦੀਆਂ ਕਹਾਣੀਆਂ ਪੀਆਰ ਕੋ ਜਿਸसे कि एक चर्चा बने एक लोगों को आकर्षण पैदा हो चीज को लेके बाकी ठीक है जी आज दी वीडियो च ਇੰਨਾ ਹੀ ਤੇ ਆ ਜੋ ਉਥੇ ਲਿਖਿਆ ਆ ਰਿਹਾ ਨਾ ਇਹ ਪੜ ਲਿਓ ਭੰਗੜਾ ਲੀਸ਼ਸ ਵਾਸਤੇ ਸਪੈਸ਼ਲ ਕਰਕੇ ਮੈਸੇਜ ਹੈ ਤੇ ਇਸ ਕਰਕੇ ਹਾਂਜੀ ਪੜ ਲਿਓ ਬਾਕੀ ਠੀਕ ਹੈ ਜੀ ਅੱਜ ਦਾ ਪ੍ਰੋਗਰਾਮ ਇੰਨਾ ਹੀ ਸੀ ਤੇ ਜਾਂਦੀ ਜਾਂਦੇ ਗਾਣਾ ਮੇਰਾ ਦਿਲ ਅੱਜ ਰਹਿਣ ਦੀ ਹੈ ਕਿਉਂਕਿ ਜਿਹੜੇ ਬੰਦੇ ਨੇ ਗਾਣਾ ਗਾਣਾ ਸੀ ਨਾ ਉਹ ਨਾਨਾ ਜੀ ਨੇ ਸਾਡੇ ਉਹ ਕਿਹੜੇ ਛੁੱਟੀਆਂ ਸੀ ਗੱਡੀ 'ਚ ਸਫ਼ਰ ਕਰ ਰਹੇ ਨੇ ਫਿਰ ਵੀ ਮੈਂ ਤਰਲਾ ਮੈਨੂੰ ਤਾਂ ਪਾ ਕੇ ਦੇਖ ਲੈਣਾ ਜੀ ਗਾਣਾ ਗਾਉਂਦੇ ਨੇ ਜੇ ਨਹੀਂ ਗਾਉਂਦੇ ਤੇ ਸੋਰੀ ਮੇਰੇ ਵੱਲੋਂ ਜਾਂਦੇ ਜਾਂਦੇ ਸਾਸਰੀਆ ਗੱਲ ਸਾਰਿਆਂ ਨੂੰ ਤੇ ਉਹਨੇ ਕੀਏ ਠਾ ਦਾਦਾ ਜੀ ਨੂੰ ਉਹਨਾਂ ਕਾ ਪ੍ਰੋਗਰਾਮ ਸ਼ੁਰੂ ਹੋ ਗਿਆ ਗਣਗਾ ਨਾਨੂ ਸਾਨੂੰ ਵੀ ਤਾਂ ਭਰੋਸਾ ਯਾਰ ਰੈਂਦਾ ਨਹੀਂ ਸਿੱਧੀ ਮਾਰ ਕੇ ਬੁਲਾਉਣਾ ਹਟ ਜਾ ਗਲੀ ਗੜੇ ਵੀ ਤਾਂ ਲਾਉਣਾ ਹਟ ਜਾ ਸਿੱਧੀ ਮਾਰ ਕੇ ਤਾਂ ਬੁਲਾਉਣਾ ਹਟ ਜਾ ਨਹੀਂ ਸਾਡੀ ਡਿੱਗ ਵਾਲੀ ਗੜੇ လောလောထက်များ